ਸਾਹਿਬ ਦੀ ਦਸਤਾਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਬੰਨੀ ਹੋਈ, ਆਪ ਬੰਨਦਾ। ਸਾਹਿਬ ਸਿੰਘ ਨੇ ਬਣਾਈ ਹੈ ਬਾਬਾ ਜੀ ਦੀ ਡਰਾਇੰਗ, ਬਹੁਤ ਸੋਹਣੀ।
ਹੁਣ ਆਪਾਂ ਤੁਰ ਪਏ ਆ, ਹੁਣ ਆਪਾਂ ਜਾਣ ਲੱਗੇ ਗੁਰਦੁਆਰੇ।
ਗੁਰਦੁਆਰਾ ਸਾਹਿਬ ਵੀਹ ਮਿੰਟ ਅੱਗੇ ਹੋਰ ਲੱਗਦੇ ਆ, ਬਰਫ਼ ਪਈ ਹੋਈ। ਲੋਹੜੀ ਮਨਾਉਣੀ ਨੇ ਮੂੰਗਫਲੀ ਖਾ ਕੇ ਹੈ ਗੁਰਸਾਹਿਬ। ਤੇ ਨਵੇਂ ਸਾਲ ਕਰਕੇ ਲੱਗੇ ਹੋਏ ਵਧੀਆ ਆਫਰ, ਤੈਨੂੰ ਤਾਂ ਮੌਜਾਂ ਹੋ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਚੱਲਿਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ, ਕਿਉਂਕਿ ਸ਼ਹੀਦੀ ਦਿਨ ਲੰਘ ਕੇ ਹਟੇ ਤੇ ਪੈਣਾ। ਅੱਜ ਨਾਲੇ ਮੈਂ ਬਣਾਈ ਹੈ ਸਾਹਿਬਜ਼ਾਦਿਆਂ ਦੀ ਡਰਾਇੰਗ, ਛੋਟੇ ਸਾਹਿਬਜ਼ਾਦਿਆਂ ਦੀ।
ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਵੀ ਸ਼ਹੀਦੀ ਦਿਨ ਲੰਘ ਕੇ ਹਟੇ ਆ, ਗੁਰਸਾਹਿਬ ਸਿੰਘ ਨੇ ਬਣਾਈ ਹੈ ਬਾਬਾ ਜੀ ਦੀ ਡਰਾਇੰਗ, ਬਹੁਤ ਸੋਹਣੀ। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਬਣਾਈ ਹੈ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ।
ਗੁਜਰ ਕੌਰ ਜੀ।
ਗੁਰਸਾਹਿਬ ਸਿੰਘ ਨੇ ਅੱਜ ਦਸਤਾਰ ਵੀ ਸਜਾਈ ਹੈ ਬਹੁਤ ਸੋਹਣੀ। ਗੁਰਸਾਹਿਬ ਨੇ ਸ਼ਾਰਟ ਵੀ ਪਾਇਆ ਸੀਗਾ ਵੀਡੀਓ, ਬਾਬਾ ਜੀ ਦੀ ਡਰਾਇੰਗ ਬਣਾਈ ਸੀਗੀ ਇਹਨੇ। ਗੁਰਸਾਹਿਬ ਪੁੱਤਰ ਦੀ ਮੈਨੂੰ ਤਾਂ ਡਰਾਇੰਗ ਬਹੁਤ ਸੋਹਣੀ ਲੱਗੀ, ਤੁਸੀਂ ਵੀ ਸਾਰੇ ਦੱਸਿਓ ਕਿਵੇਂ ਦੀ ਲੱਗੀ। ਨਾਲੇ ਤੁਹਾਨੂੰ ਸਭ ਨੂੰ ਨਵੇਂ ਸਾਲ ਦੀਆਂ, ਨਵਾਂ ਸਾਲ ਚੜ੍ਹਨੇ ਵਾਲਾ, ਤੁਹਾਨੂੰ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਵਧਾਈਆਂ।
ਪਰਮਾਤਮਾ ਕਰੇ ਸਭ ਦੇ ਜ਼ਿੰਦਗੀ ਵਿੱਚ ਜਿਹੜਾ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ।
ਇਸ ਨਾਲੇ ਤੁਹਾਨੂੰ ਵੀ ਪੂਰੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ।
ਨਵੇਂ ਸਾਲ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰਸਾਹਿਬ ਦੀ ਦਸਤਾਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਬੰਨੀ ਹੋਈ, ਆਪ ਬੰਨਦਾ, ਇਹਨੂੰ ਆਪ ਬੰਨਣੀ ਪਸੰਦ ਹੈ ਵੈਸੇ, ਹੁਣ ਸਿੱਖ ਗਿਆ, ਪਹਿਲਾਂ ਨਾਲੋਂ ਹੋਰ ਵਧੀਆ ਬੰਨਣ ਲੱਗ ਗਿਆ ਗੁਰਸਾਹਿਬ, ਸੋਹਣੀ ਲੱਗਦੀ ਆ। ਸਾਰੇ ਜਣੇ ਦੱਸਿਓ ਕਿਵੇਂ ਦੀ ਲੱਗੀ ਗੁਰਸਾਹਿਬ ਦੀ ਦਸਤਾਰ ਬੰਨੀ ਹੋਈ, ਮੈਨੂੰ ਤਾਂ ਬਹੁਤ ਪਿਆਰੀ ਲੱਗਦੀ ਆ ਪੁੱਤ। ਗੁਰਸਾਹਿਬ ਹੁਣ ਐਵੇਂ ਦੱਸ, ਬਾਬਾ ਜੀ ਦੀ ਡਰਾਇੰਗ ਬਣਾਈ ਆ ਇਹ, ਤਾਂ ਐਵੇਂ ਦੱਸ ਬਾਬਾ ਜੀ ਸ਼ਹੀਦੀ ਕਿਵੇਂ ਹੋਈ ਤੀ ਤੇ ਕਿੱਥੇ ਹੋਈ ਤੀ?
ਸਰਹੰਦ 'ਚ ਹੋਈ ਤੀ, ਚਿਣਿਆ ਗਿਆ ਤਾ ਬਾਬਾ ਜੀ ਨੂੰ, ਛੋਟੇ ਬਾਬਾ ਜੀ ਨੂੰ।
ਹਾਂ, ਨੀਹਾਂ 'ਚ ਚਿਣ ਕੇ ਬਾਬਾ ਜੀ ਨੂੰ ਸ਼ਹੀਦ।
ਨੀਹਾਂ 'ਚ ਚਿਣ ਕੇ।
ਕਿਹੜੇ ਦਿਨ ਹੋਈ ਤੀ ਸ਼ਹੀਦੀ ਬਾਬਾ ਜੀ ਦੀ?
ਤੇਰੇ ਪੋਹ ਨੂੰ।
ਤੇਰਾਂ ਪੋਹ ਨੂੰ। ਹਾਂ ਪੁੱਤ ਸ਼ਾਬਾਸ਼।
ਤੇਰਾਂ ਪੋਹ ਨੂੰ।
ਬੜੇ ਸਾਹਿਬਜ਼ਾਦਿਆਂ ਦੇ ਨਾਮ ਦੱਸੀ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ।
ਉਹਨਾਂ ਦੀ ਸ਼ਹੀਦੀ ਕਿੱਥੇ ਹੋਈ ਸੀ?
ਉਹਨਾਂ ਦੀ ਸ਼ਹੀਦੀ ਹੋਈ ਤੀ ਚਮਕੌਰ ਸਾਹਿਬ।
ਹੂੰ, ਜੰਗ ਦੇ ਮੈਦਾਨ ਵਿੱਚ ਲੜਦੇ ਹੋਏ ਬਾਬਾ ਜੀ।
ਜੰਗ 'ਚ ਮਜਾਨ ਜੰਗ ਦੇ ਮਤਲਬ ਮੈਂ ਫਿਲਮ ਵੀ ਦੇਖੀ ਆ।
ਚਾਰ ਸਾਹਿਬਜ਼ਾਦੇ ਹਨਾ।
ਹਾਂਜੀ।
ਚਲੋ ਆਪਾਂ ਬੱਚਿਆਂ ਨੂੰ ਥੋੜ੍ਹੀ ਬਹੁਤਾ ਦੱਸੀਏ, ਨਾਲ ਆਪਣੇ ਇਤਿਹਾਸ ਨਾਲ ਜੋੜ ਕੇ ਰੱਖੀਏ ਹਨਾ। ਬਾਹਰ ਵਿਦੇਸ਼ਾਂ ਵਿੱਚ ਰਹਿੰਦੇ ਹੋਏ ਇਹ ਬਾਹਰ ਤਿਉਹਾਰ ਹੋਰ ਸਾਰੇ ਮਨਾਉਂਦੇ ਆ, ਪਰ ਆਪਣੇ ਸ਼ਹੀਦੀ ਦਿਵਸ ਜਿਹੜੇ ਆਪਾਂ ਨੂੰ ਨਹੀਂ ਭੁੱਲਣੇ ਚਾਹੀਦੇ ਹਨਾ।
ਹੂੰ।
ਅੱਜ ਅਸੀਂ ਗੁਰਦੁਆਰਾ ਸਾਹਿਬ ਚੱਲੇ ਆ ਦਰਸ਼ਨ ਕਰਨ।
ਮੈਂ ਗੱਲ ਬੋਲਾਂ, ਮੈਂ ਦਸ ਗੁਰੂਆਂ ਦੇ ਨਾਮ ਸੁਣਾਵਾਂ।
ਕੋਈ ਨਾ ਸੁਣਾ ਦੀ ਪੁੱਤ, ਸੁਣਾ ਦੇ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹਾਂ, ਸ਼ਾਬਾਸ਼, ਯਾਦ ਹੈ ਗੁਰਸਾਹਿਬ ਦੀ। ਵੈਸੇ ਮੈਂ ਪਹਿਲਾਂ ਵੀ ਇੱਕ ਵਾਰੀ
ਚਾਰ ਸਾਹਿਬਜ਼ਾਦਿਆਂ ਦੇ ਨਾਮ: ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਹਾਂ ਪੁੱਤ, ਵੈਰੀ ਗੁੱਡ। ਪੰਜ ਪਿਆਰਿਆਂ ਦੇ ਵੀ ਸੁਣਾ ਦੇ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਤਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਹਾਂ, ਵੈਰੀ ਗੁੱਡ। ਐਵੇਂ ਯਾਦ ਰੱਖਣੇ ਆ, ਅੱਗੇ ਵੀ ਆਪਾਂ ਨੇ ਇਤਿਹਾਸ ਬਾਰੇ ਜਿਹੜਾ ਹੋਰ ਵੀ ਆਪਾਂ ਨੇ ਯਾਦ ਕਰਨਾ ਪੁੱਤ, ਠੀਕ ਆ? ਚਲੋ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ।
ਚਲੋ ਹੁਣ ਆਪਾਂ ਚੱਲਦੇ ਹਾਂ। ਗਾਇਸ, ਹੁਣ ਆਪਾਂ ਤੁਰ ਪਏ, ਹੁਣ ਆਪਾਂ ਜਾਣ ਲੱਗੇ ਹਾਂ ਗੁਰਦੁਆਰੇ, ਗੱਡੀ 'ਚ ਬੈਠਣ ਲੱਗੇ। ਗਾਇਸ, ਹੁਣ ਆਪਾਂ ਚੱਲੇ ਹਾਂ, ਮੰਮਾ ਬੈਠਣ ਲੱਗੇ, ਮੈਂ ਵੀ ਬੈਠਣ ਲੱਗੀ ਹਾਂ।
ਬਰਫ਼ ਦੇਖ ਲੈ ਹਲੇ ਵੀ।
ਪੱਥਰ ਵਾਂਗੂ ਹੋ ਜਾ ਮੈਂ, ਦੇਖੋ ਇੰਨੀ ਜ਼ੋਰ ਕੇ ਮਾਰ ਰਿਹਾ ਕਿ ਇੱਕ ਤਾਂ ਵੀ ਨਹੀਂ ਫੁੱਟਦੀ।
ਆ ਜਾ ਪੁੱਤ।
ਚਲੋ ਚੱਲਦੇ ਹਾਂ ਬਾਈ। ਹੁਣ ਆਪਾਂ ਤੁਰ ਪਏ ਹਾਂ, ਹੁਣ ਆਪਾਂ ਜਾਣ ਲੱਗੇ ਹਾਂ ਗੁਰਦੁਆਰੇ।
ਅੱਜ ਤਾਂ ਧੁੱਪਾਂ ਨਿਕਲੀ ਆ, ਪਰ ਬਰਫ਼ ਵੀ ਉਦਾਂ ਹੀ ਪਈ ਆ। ਰਾਤ ਨੂੰ ਕੋਰਾ ਪੈ ਜਾਂਦਾ, ਤਾਂ ਕਰਕੇ ਬਰਫ਼ ਆ ਜਿਹੜੀ ਜੰਮੀ ਪਈ ਆ ਪਹਾੜੀਆਂ ਤੇ। ਆ ਦੇਖੋ, ਸਾਨੂੰ ਇੱਥੋਂ ਘੰਟੇ ਦਾ ਰਸਤਾ ਪੈ ਜਾਂਦਾ, ਘੰਟਾ ਇੱਕ ਘੰਟਾ ਵੀਹ ਕੁ ਮਿੰਟ ਤਾਂ ਲੱਗੇ ਜਾਂਦੇ ਹਨਾ ਰਿਜੋ ਮਿਲਿਆ ਗੁਰਦੁਆਰਾ ਸਾਹਿਬ ਜਾਣੇ ਨੂੰ। ਤੁਸੀਂ ਸਾਰੇ ਜਾਣੇ ਪੁੱਛਦੇ ਸੀਗੇ ਵੀ ਕਿੰਨੀ ਕੁ ਦੂਰ ਪੈਂਦਾ ਰਿਜੋ ਮਿਲਿਆ ਤੋਂ ਸਾਨੂੰ, ਜਾਨੀ ਰਿਜੋ ਮਿਲੇ ਇੱਕ ਘੰਟੇ ਦਾ ਪੈ ਜਾਂਦਾ ਰਸਤਾ, ਗੁਰਦੁਆਰਾ ਸਾਹਿਬ ਵੀਹ ਮਿੰਟ ਅੱਗੇ ਹੋਰ ਲੱਗਦੇ ਆ। ਮੈਂ ਨਾਲ ਦੀ ਨਾਲ ਮੈਂ ਪਹਾੜਾਂ ਤੇ ਦਿਖਾ ਦਵਾਂ ਤੁਹਾਨੂੰ ਸਭ ਨੂੰ ਬਰਫ਼ ਪਈ ਹੋਈ। ਠੰਡ ਵੱਧ ਗਈ ਬਹੁਤ ਜ਼ਿਆਦਾ ਹੁਣ ਅੱਗੇ ਨਾਲੋਂ।
ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ।
ਦੁਰਮਤ ਤਿਆਗ ਲਾਗ ਚਲੇ ਜੋ ਉਪਜੈ ਸੋ ਅਲਖ ਅਪੇਵ। ਐਸਾ ਗੁਰ ਹਰ ਮਿਲਿਆ ਭਗਤ ਕਰੇ।
ਨਾ ਜੀ, ਵਾਹਿਗੁਰੂ ਵਾਹਿਗੁਰੂ ਕਰਿਓ, ਵਾਹਿਗੁਰੂ ਵਾਹਿਗੁਰੂ ਕਰ ਲਓ, ਵਾਹਿਗੁਰੂ ਜੀ ਕਰ ਲਓ, ਵਾਹਿਗੁਰੂ ਜੀ ਕਰਿਓ।
ਜਕਾਰੇ ਪਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਿੱਟਿਆ ਬਾਜਾਂ ਵਾਲਿਓ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸ਼ਹੀਦੋ ਸਿੰਘੋ ਚਿੱਤੋ ਗੁਪਤੋ, ਸਰਬੱਤ ਗੁਰੂ ਖਾਲਸੇ ਜੀਓ, ਸਤਿ ਸ੍ਰੀ ਅਕਾਲ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਅੱਜ ਬਹੁਤ ਸੋਹਣੇ ਦਰਸ਼ਨ ਹੋ ਗਏ।
ਬਹੁਤ ਵਧੀਆ ਸਬਜ਼ੀ ਬਣੀ ਹੋਈ ਤੇ ਮਜ਼ੇ ਨਜ਼ਾਰੇ ਨਾਲ ਖਾਈ ਘੈਂਟ ਬਣੀ।
ਸੰਤਰੇ ਲੈ ਲਓ ਗੁਰਸਾਹਿਬ, ਔਰੰਜ ਲੈ ਲਾ ਗੁਰਸਾਹਿਬ, ਕਿਹੜੇ ਲੈਣੇ ਆ?
ਜਿਹੜੇ ਮਰਜ਼ੀ ਚੱਕੋ ਤੇ ਬਹੁਤ ਸਾਰੇ ਗੁਲਾਬ
ਗੁਰਸਾਹਿਬ ਨੂੰ ਪਸੰਦ ਆ ਸੰਤਰਿਆਂ ਦਾ ਜੂਸ। ਚੱਲ ਹੁਣ ਜੂਸ ਕੱਢ ਕੇ ਪੀਂ ਘਰ ਜਾ ਕੇ, ਰੱਖ ਲਾ ਉੱਥੇ ਜਾ ਕੇ।
ਇੱਕ ਤੁਹਾਨੂੰ ਗੱਲ ਦੱਸਾਂ, ਇੱਥੇ ਜਿਵੇਂ ਆਹ ਤਾਂ ਪੈਕ ਕਰ ਜਿਵੇਂ ਨਾਰਮਲ ਸੰਤਰੇ ਐਵੇਂ ਇੱਥੇ ਗੁਲਾਬ ਦੇ ਹੋਏ ਆ, ਗੁਲਾਬ ਨਾਲ ਚੱਕਣੇ ਹੁੰਦੇ ਨੇ ਕਰਕੇ ਬੜਾ ਸਹੀ ਸਿਸਟਮ ਹੈ।
ਹੂੰ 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 ਠੀਕ ਹੈ, ਠੀਕ ਹੈ, ਚੱਲ ਰੱਖ ਹੁਣ। ਹੂੰ
ਇਹ ਕਿਹੜਾ ਫਰੂਟ ਆ?
ਲੀਚੀ ਆ,
ਹਾਂ, ਬੜੀ ਤਿੱਖੀ ਤਿੱਖੀ
ਰੱਖ ਲੈ।
ਨਹੀਂ ਹੈ।
ਖੰਜੂਰਾ ਲੈ ਲਈਏ ਭਾਈ ਗੁਰਸਾਹਿਬ, ਖੰਜੂਰਾ ਖਾਊਂਗਾ? ਗੁਰਸਾਹਿਬ ਲੈਣ ਲੱਗਿਆ ਮੂੰਗਫਲੀ, ਲੋਹੜੀ ਮਨਾਉਣੀ ਨੇ ਮੂੰਗਫਲੀ ਖਾ ਕੇ। ਹੈਂ ਗੁਰਸਾਹਿਬ?
ਸਵਾਦ ਆ ਵੈਸੇ, ਟੇਸਟੀ ਆ, ਪਰ ਇੰਡੀਆ ਵਾਲੀ ਮੂੰਗਫਲੀ ਦਾ ਲੈਦਾ ਸਵਾਦ ਆ। ਮੈਨੂੰ ਤਾਂ ਇੰਡੀਆ ਵਾਲੀ ਜ਼ਿਆਦਾ ਸਵਾਦ ਲੱਗਦੀ ਆ। ਇੱਥੇ ਮੋਟੀ ਮੋਟੀ ਜਿਹੀ ਆਉਂਦੀ ਆ, ਇੰਡੀਆ ਵਾਲੀ ਜ਼ਿਆਦਾ ਸਵਾਦ ਹੁੰਦੀ ਆ। ਤਾਜੀ ਤਾਜੀ ਭੁੰਨੀ ਹੋਈ ਆ ਨਾ ਗੁਰਸਾਹਿਬ?
ਰੇਡੀਓ ਪਰ ਗਰਮ ਖਾਂਦੇ ਆਪਾਂ।
ਹੂੰ, ਉਹ ਜ਼ਿਆਦਾ ਸਵਾਦ ਹੁੰਦੀ ਹੈ ਨਾ।
ਮੈਨੂੰ ਯਾਦ ਹੈ, ਮੈਂ ਆਪਣੇ ਰੇਹੜੀ ਤੋਂ ਲਿਆ ਕਰਦਾ ਸੀ।
ਹਾਂ, ਉਹ ਜ਼ਿਆਦਾ ਸਵਾਦ ਆ।
ਲੱਗੀਆਂ ਹੋਈਆਂ ਸੀ, ਬਹੁਤ ਵਧੀਆ ਆਫਰ ਲੱਗਿਆ ਹੋਇਆ ਕਿੰਨੀਆਂ ਸਾਰੀਆਂ
ਤੈਂ ਤਾਂ ਆਪਣਾ ਖਾਣਾ ਪੀਣੇ ਵਾਲਾ ਪੂਰਾ ਸਮਾਨ ਲੈ ਲਿਆ ਹੈ।
ਫਰੂਟਾਂ ਵਾਲੀਆਂ ਹੈ ਕਿ ਫਰੂਟ ਦਾ ਅਲੱਗ ਫਲੇਵਰ ਬਬਲ ਗਮ ਹੈ।
ਅੱਛਾ, ਅੱਜ ਨਵੇਂ ਸਾਲ ਕਰਕੇ ਲੱਗੇ ਹੋਏ ਤੇ ਵਧੀਆ ਆਫਰ, ਤੈਨੂੰ ਤਾਂ ਮੌਜਾਂ ਹੋ ਗਈਆਂ।
ਹੋਰ ਚੀਜ਼ ਦਿਖਾਵਾਂ? ਆਹ ਦੇਖੋ, ਇਹ ਪਤਾ ਨਹੀਂ ਕੋਈ ਖਾਣੇ ਵਾਲਾ, ਪਤਾ ਨਹੀਂ ਕੋਈ ਟੋਏ ਹੈ, ਵੈਸੇ ਹੈ ਤਾਂ ਖਾਣੇ ਵਾਲੀ ਲੱਗਦਾ।
ਹੂੰ ਹੂੰ
ਸਟਾਰ ਜਿਹਾ ਇੱਕ ਆ, ਕੋਈ ਨਵੀਂ ਉਹ ਚੀਜ਼ ਨਿਕਲੀ, ਇਹ ਵੀ ਲੈ ਲਈ। ਇਹ ਮੇਰੇ ਹਿਸਾਬ ਨਾਲ ਚੂਪੇ ਦੇ ਉੱਪਰ ਪਾ ਕੇ ਪੀ- ਖਾਣੇ ਵਾਲੀ ਹੈ, ਚੂਸਣੇ ਵਾਲੀ, ਪਤਾ ਨਹੀਂ ਖੁਦ ਹੀ ਪੀਣੇ ਵਾਲੀ ਆ। ਦੇਖੋ ਘਰ ਜਾ ਕੇ। ਆਹ ਪਤਾ ਨਹੀਂ ਚੇਨੀ
ਅੱਜ ਤਾਂ ਨਵੇਂ ਸਾਲ ਤੇ ਬਹੁਤ ਸੋਹਣੇ ਗਿਫਟ ਮਿਲ ਗਏ ਹਨਾ।
ਆ, ਚੇਨੀ ਦੀ ਆ ਕੋਈ ਪਤਾ ਨਹੀਂ। ਤੇ
ਖਾਸਾ ਸਮਾਨ ਚੱਕ ਲੈਣਾ ਵੀ ਵੀ ਆਫਰ ਲੱਗੇ ਹੋਏ ਸਾਰੇ ਚੱਕ ਲੈ ਜਾ ਅੱਜ ਹੈ।
ਬਬਲ ਗਮ ਆ, ਬੜੀ ਸਹੀ ਆ। ਮੈਨੂੰ ਲੱਗਾ ਪਤਾ ਟੌਫੀ ਆ। ਬਹੁਤ ਸਸਤੀ, ਬਹੁਤ ਘੈਂਟ ਬਬਲ ਗਮ ਆ, ਕਿੰਨਾ ਸਹੀ।
ਚੱਲ ਵਧੀਆ।
ਗਾਇਸ, ਹੁਣ ਆਪਾਂ ਕਰਨ ਲੱਗੇ ਵੀਡੀਓ ਐਂਡ, ਕਿਉਂਕਿ ਹੁਣ ਆਪਾਂ ਚੱਲੇ ਹਾਂ ਘਰ, ਆਪਾਂ ਦੀ ਸ਼ਾਪਿੰਗ ਹੋ ਗਈ ਕੰਪਲੀਟ ਨਾ।
ਹੋਰ ਤਾਂ ਨੀ ਕੁਛ ਰਹਿੰਦਾ ਤੇਰਾ ਸ਼ਾਪਿੰਗ ਕਰਨ ਨੂੰ? ਦੇਖ ਲਾ ਹੁਣ।
ਗਾਇਸ, ਜੇ ਤੁਹਾਨੂੰ ਮੇਰੀ ਆ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਚੁੱਪਾ ਚੁੱਪ ਚੁੱਕੀ ਐਨਾ ਕਰਦੇ ਹਾਂ।